ਸੋ ਜਿਵੇਂ ਦਸਵੇਂ ਪਾਤਸ਼ਾਹ ਨੇ ਪੁੱਛਿਆ ਸੀ ਸੰਗਤਾਂ ਨੂੰ, ਕਹਿੰਦੇ ਕਬੀਰ ਜੀ ਦਾ ਨਾਮ ਕਿਹਨੂੰ ਕਿਹਨੂੰ ਯਾਦ ਹੈ? ਸਾਰੀ ਸੰਗਤ ਨੇ ਹੱਥ ਖੜੇ ਕਰ ਦਿੱਤੇ। ਕਬੀਰ ਜੀ ਦੇ ਨਾਮ ਨੂੰ ਸਭ ਲੋਕ ਜਾਣਦੇ ਨੇ। ਮਹਾਰਾਜ ਕਹਿੰਦੇ ਉਦੋਂ ਰਾਜਾ ਕਿਹੜਾ ਹੋਇਆ ਸੀ, ਵਜ਼ੀਰ ਕਿਹੜਾ ਹੋਇਆ ਸੀ, ਭਲਵਾਨ ਕਿਹੜਾ ਹੋਇਆ ਸੀ, ਜੋਤਸ਼ੀ ਕਿਹੜਾ ਹੋਇਆ ਵੱਡਾ ਉਦੋਂ, ਇਹ ਨਹੀਂ ਜੀ ਪਤਾ ਸਾਨੂੰ। ਰਾਜੇ ਦਾ ਵੀ ਅੱਧਿਆਂ ਨੇ ਨਾਮ ਦੱਸਿਆ, ਪਰ ਗਲਤ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਕਬੀਰ ਜੀ ਦਾ ਨਾਮ ਤੁਸੀਂ ਸਾਰੇ ਜਾਣਦੇ ਹੋ, ਤੇ ਉਦੋਂ ਜਿਹੜਾ ਵਜ਼ੀਰ ਹੋਇਆ ਕੋਈ, ਜਾਂ ਕੋਈ ਭਲਵਾਨ ਹੋਇਆ ਕੋਈ ਵੱਡਾ, ਜਾਂ ਕੋਈ ਹੋਰ ਕੋਈ ਹੋਇਆ ਵੱਡਾ, ਉਹਦਾ ਨਾਮ ਨਹੀਂ ਜਾਣਦੇ ਤੁਸੀਂ। ਕਬੀਰ ਜੀ ਨੂੰ ਸਾਰੇ ਜਾਣਦੇ ਹੋ, ਕਬੀਰ ਨੂੰ ਕੁੱਲ ਦੁਨੀਆ ਜਾਣਦੀ ਹੈ, ਇਹ ਕਿਉਂ? ਕਹਿੰਦੇ ਮਹਾਰਾਜ ਜੀ ਤੁਸੀਂ ਉਹ ਦੱਸੋ ਕਿਰਪਾ ਕਰਕੇ। ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਪਰਮੇਸ਼ਰ ਦੇ ਸਿਮਰਨ ਨਾਲ ਜੁੜ ਗਿਆ ਨਾ ਕੋਈ ਵੀ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ। ਉਹਨਾਂ ਦੀ ਸੋਭਾ ਰਹਿੰਦੀ ਦੁਨੀਆ ਤੱਕ ਰਹੇਗੀ। ਜਿਹੜੇ ਸਿਮਰਨ ਕਰਨ ਲੱਗ ਜਾਂਦੇ ਨੇ ਉਹਨਾਂ ਦੀ ਸੋਭਾ ਮਿਟਦੀ ਨਹੀਂ। ਇਸ ਕਰਕੇ ਭਗਤੀ ਕਰਨ ਵਾਲਿਆਂ ਨੂੰ ਰੱਬ ਪ੍ਰਗਟ ਆਪ ਕਰਦਾ। ਉਹ ਪ੍ਰਗਟ ਹੋਣਾ ਨਹੀਂ ਚਾਹੁੰਦੇ, ਉਹ ਤਾਂ ਕਹਿੰਦੇ ਛੁਪੇ ਰਹੀਏ ਅਸੀਂ, ਦੁਨੀਆ ਨੂੰ ਪਤਾ ਨਾ ਲੱਗ ਜਾਵੇ ਕਿਤੇ। ਪਹਿਲਾਂ ਹੋਰ ਹੀ ਅਟਪਟੀਆਂ ਜਿਹੀਆਂ ਗੱਲਾਂ ਮਾਰੀ ਜਾਣਗੇ। ਸਿਮਰਨ ਵਾਲਿਆਂ ਦਾ, ਭਗਤੀ ਵਾਲਿਆਂ ਦਾ, ਮਹਾਤਮਾ ਦਾ ਇਹੀ ਦੇਖਿਆ। ਸੋ ਪਹਿਲਾਂ ਹੋਰ ਹੀ ਗੱਲਾਂ ਸ਼ੁਰੂ ਕਰ ਦੇਣਗੇ, ਉਹ ਕੱਪੜਿਆਂ ਦੀਆਂ ਗੱਲਾਂ, ਕੋਈ ਖਾਣ ਪੀਣ ਦੀਆਂ ਗੱਲਾਂ। ਆਮ ਲੋਕ ਜੇ ਮਹਾਤਮਾ ਕੋਲ ਜਾਂਦੇ ਨੇ, ਸਿਮਰਨ ਵਾਲਿਆਂ ਕੋਲ ਬਰਫੀ ਦਾ ਡੱਬਾ ਕੱਢ ਲਿਆਉਣਗੇ, ਕਿਉਂ ਉਹਨਾਂ ਨੂੰ ਪਤਾ ਦੁਨਿਆਵੀ ਲੋਕ ਬਰਫੀ ਬਰਫੀ ਤੇ ਬੜੇ ਖੁਸ਼ ਹੁੰਦੇ ਆ। ਐਵੇਂ ਦੋ ਪੀਸ ਬਰਫੀ ਦੇ ਨਾਲ ਸਾਰੇ ਬੜੇ ਖੁਸ਼, ਸਾਨੂੰ ਸੰਤਾਂ ਨੇ ਬਰਫੀ ਦਿੱਤੀ ਆ ਜੀ। ਬਸ ਬਰਫੀ ਲੈ ਕੇ ਮੁੜਿਆ, ਬਰਫੀ ਤਾਂ ਇੱਥੇ ਬਥੇਰੀ ਮਿਲਦੀ ਬਾਜ਼ਾਰ 'ਚ। ਇਹ ਟਾਲ ਦਿੰਦੇ ਨੇ, ਉਹ ਲੋਕ ਖੁਸ਼ ਹੁੰਦੇ ਵੀ ਸਾਨੂੰ, ਮੈਨੂੰ ਜੇ ਬਹੁਤਾ ਹੀ ਕੋਈ ਸਿਰ ਚੜੇ ਉਹਨੂੰ ਥੋੜ੍ਹਾ ਜਿਹਾ ਕੱਪੜਾ ਦੇ ਦਿੰਦੇ ਆ, ਆਹ ਲੈ ਕੱਪੜੇ ਸਮਾ ਲਈ, ਉਹ ਉਹਨੇ 'ਚ ਖੁਸ਼, ਮੈਨੂੰ ਕੱਪੜੇ ਮਿਲ ਗਏ। ਉਹ ਜਿਹੜੀ ਚੀਜ਼ ਲੈਣਗੇ ਉਹ ਤਾਂ ਫੇਰ ਰਹਿ ਗਈ। ਉਹ ਤੁਸੀਂ ਕਹੋ ਵੀ ਮਹਾਰਾਜ ਇਹਦੀ ਲੋੜ ਨਹੀਂ, ਸਾਨੂੰ ਤਾਂ ਲੋੜ ਹੈ, ਜੇ ਕਿਤੇ ਸਿਮਰਨ ਦੀ ਕੋਈ ਜੁਗਤੀ ਦੱਸੋ, ਕੋਈ ਤਰੀਕਾ ਦੱਸੋ, ਤੇ ਮੈਨੂੰ ਕੋਈ ਤਰੀਕਾ ਦੱਸ ਦਿਓ। ਜਿਵੇਂ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਗੁਰਸਿੱਖ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ ਜਦ ਸਾਰੀ ਗੁਰਬਾਣੀ ਇੱਕੋ ਜਿਹੀ ਹੋਈ ਹੈ, ਇੰਨੇ ਸ਼ਬਦ ਨੇ ਆਪ ਜੀ ਦੇ, ਤਾਂ ਫੇਰ ਜਿਹੜਾ ਮਰਜ਼ੀ ਸ਼ਬਦ ਸਿੱਖ ਪੜ੍ਹ ਸਕਦਾ। ਮਹਾਰਾਜ ਕਹਿੰਦੇ ਸਾਡੇ ਕੋਲ ਆਉਣ ਦਾ ਭਾਵ ਹੀ ਇਹ ਹੁੰਦਾ ਕਿ ਅਸੀਂ ਦੇਖ ਕੇ ਦੱਸਦੇ ਹਾਂ ਵੀ ਇਹ ਗੁਰਸਿੱਖ ਕੀ ਕਰੇਗਾ। ਹੁਣ ਅਸੀਂ ਦੇਖਦੇ ਹਾਂ ਕਿੰਨਾ ਕੁ ਮਨ ਮੈਲਾ, ਕਿੰਨਾ ਕੁ ਸ਼ੁੱਧ ਹੈ। ਅਸੀਂ ਦੇਖਦੇ ਹਾਂ ਕਰਮ, ਉਪਾਸਨਾ, ਗਿਆਨ ਕਿਹੜੇ ਕੰਮ 'ਚ ਲਾਉਣਾ।
ਸੋ ਇਸ ਕਰਕੇ ਹਰੀ ਦਾ ਸਿਮਰਨ ਕਰਨੇ ਕਰਕੇ ਭਗਤ ਦੁਨੀਆ ਦੇ ਅੰਦਰ ਭਗਤ ਭਗਤ ਜੱਗ ਵੱਜਿਆ ਚੌ ਚੱਕਾਂ ਦੇ ਵਿੱਚ ਚਮਰੇਟਾ। ਭਗਤ ਕੌਣ ਜਾਣਦਾ ਸੀ? ਪਹਿਲਾਂ ਭਗਤ ਰਵਿਦਾਸ ਜੀ ਨੂੰ ਕੋਈ ਵੀ ਨਹੀਂ ਸੀ ਜਾਣਦਾ, ਪਰ RAM ਦੇ ਨਾਮ ਕਰਕੇ ਦੁਨੀਆ 'ਚ ਪ੍ਰਗਟ ਹੋ ਗਏ। ਹਰ ਸਿਮਰਨ ਲਗ ਵੇਦ ਉਪਾਏ, ਹਰੀ ਦੇ ਸਿਮਰਨ ਦੇ 'ਚ ਲੱਗ ਕੇ ਬ੍ਰਹਮਾ ਜੀ ਨੇ ਵੇਦਾਂ ਨੂੰ ਪ੍ਰਗਟ ਕੀਤਾ। ਹਰੀ ਦੇ ਸਿਮਰਨ ਦੁਆਰਾ ਵੇਦ ਪ੍ਰਗਟ ਹੋਏ ਨੇ, ਨਾ ਕਿ ਵੈਸੇ ਹੀ ਕੋਲੋਂ ਹੀ ਪ੍ਰਗਟ ਕਰ ਲਏ ਉਹਨਾਂ ਨੇ। ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰੀ ਦੇ ਸਿਮਰਨ ਦੁਆਰਾ ਹੀ ਬੜੇ ਬੜੇ ਸਿੱਧ ਜਤੀ ਅਤੇ ਦਾਤੇ ਹੋਏ ਨੇ। ਸਿਮਰਨ ਹੀ ਬੰਦੇ ਨੂੰ ਸਿੱਧ ਬਣਾਉਂਦਾ, ਸਿਮਰਨ ਹੀ ਜਤੀ ਬਣਾਉਂਦਾ, ਸਿਮਰਨ ਹੀ ਦਾਤਾ ਬਣਾ ਦਿੰਦਾ। ਸਿਮਰਨ ਕਰਨੇ ਕਰਕੇ ਇਨਸਾਨ ਦੇ ਅੰਦਰ ਇਹ ਗੁਣ ਪ੍ਰਗਟ ਹੁੰਦੇ ਨੇ। ਹਰ ਸਿਮਰਨ ਨੀਚ ਚਹੁ ਕੁੰਟ ਜਾਤੇ, ਹਰੀ ਦਾ ਸਿਮਰਨ ਕਰਨ ਦੇ ਨਾਲ ਸੁਣਿਆ ਮੁਖ ਸਾਲਾਹਣ ਮੰਦ। ਇਸ ਕਰਕੇ ਮਹਾਰਾਜ ਕਹਿੰਦੇ ਨੇ ਜਿਹੜੇ ਮੰਦੇ ਬੰਦੇ ਨੇ ਉਹ ਵੀ ਸਲਾਹੁਣੇ ਯੋਗ ਹੋ ਜਾਂਦੇ ਨੇ ਸਿਮਰਨ ਕਰਨੇ ਕਰਕੇ। ਹਰ ਸਿਮਰਨ ਕਰਕੇ ਨੀਚ ਪੁਰਸ਼ ਜਿਹੜੇ ਨੇ ਚਾਰੇ ਕੁੰਟਾਂ ਦੇ ਵਿੱਚ ਪੂਰਬ, ਪੱਛਮ, ਉੱਤਰ, ਦੱਖਣ ਹਰ ਜਗ੍ਹਾ ਦੇ ਉੱਤੇ ਜਾਣੇ ਜਾਂਦੇ ਹਨ। ਹਰ ਸਿਮਰਨ ਧਾਰੀ ਸਭ ਧਰਨਾ, ਇਹ ਧਾਰੀ ਧਰਨਾ ਧਰਤੀ ਜਿਹੜੀ ਹੈ, ਹਰੀ ਨੇ ਬਣਾਈ ਧਰਤੀ, ਇਹ ਸਿਮਰਨ ਵਾਸਤੇ ਬਣਾਈ ਹੈ। ਕਿਉਂਕਿ ਕਬੀਰ ਜੀ ਕਹਿੰਦੇ ਨੇ, ਕਬੀਰ ਧਰਤੀ ਸਾਧ ਕੀ ਤਸਕਰ ਬੈਸੈ ਗਾਹੇ। ਧਰਤੀ ਬਣਾਈ ਸੀ ਸਾਧੂ ਮਹਾਤਮਾ ਲਈ, ਨਾਮ ਸਿਮਰਨ ਲਈ, ਬੈਠਣ ਲਈ, ਪਰ ਇਹਦੇ ਉੱਤੇ ਬਹਿ ਗਏ ਤਸਕਰ, ਚੋਰ, ਗਲਤ ਕੰਮਾਂ ਵਾਲੇ ਬੰਦੇ। ਧਰਤੀ ਸਾਰੀ ਸਿਮਰਨ ਨੂੰ ਬਣਾਈ ਹੈ। ਸਗਲੀ ਧਰਤੀ ਸਾਧ ਕੀ, ਸਾਰੀ ਧਰਤੀ ਹੈ ਤਾਂ ਸਾਧੂ ਮਹਾਤਮਾ ਲਈ, ਭਾਵ ਸਾਰਿਆਂ ਨੂੰ ਸਿਮਰਨ ਕਰਨ ਲਈ ਦਿੱਤੀ ਹੈ ਇਹ। ਸਿਮਰ ਸਿਮਰ ਹਰ ਕਾਰਨ ਕਰਨਾ, ਜਿਹੜਾ ਸਾਰੇ ਕਾਰਜਾਂ ਨੂੰ ਕਰਨ ਵਾਲਾ ਵਾਹਿਗੁਰੂ, ਸਾਰੇ ਕਾਰਨਾਂ ਦਾ ਕਾਰਨ ਰੂਪ ਹੈ, ਕਾਰਜਾਂ ਦਾ ਕਾਰਜ ਰੂਪ ਵਾਹਿਗੁਰੂ ਹੈ। ਮਹਾਰਾਜ ਕਹਿੰਦੇ ਉਸ ਹਰੀ ਦਾ ਸਿਮਰਨ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਹਰ ਸਿਮਰਨ ਕੀਓ ਸਗਲ ਆਕਾਰਾ। ਆ ਸਾਰਾ ਜਿੰਨਾ ਆਕਾਰ ਬਣਾਇਆ ਹੈ, ਇੱਕ ਤਾਂ ਇਹ ਬਣਾਇਆ ਹਰੀ ਦੇ ਸਿਮਰਨ ਦੁਆਰਾ ਸ੍ਰਿਸ਼ਟੀ ਦੀ ਰਚਨਾ। ਦੂਜਾ ਭਾਵ ਇਹ ਹੈ ਕਿ ਜਿੰਨਾ ਵੀ ਆਕਾਰ ਬਣਾਇਆ ਇਹ ਸਿਮਰਨ ਵਾਸਤੇ ਹੀ ਬਣਾਇਆ, ਵੀ ਬਹਿ ਕੇ ਸ੍ਰਿਸ਼ਟੀ ਸਿਮਰਨ ਕਰੇ ਸਾਰੀ। ਹਰ ਸਿਮਰਨ ਮਹਿ ਆਪ ਨਿਰੰਕਾਰਾ, ਹਰੀ ਦੇ ਸਿਮਰਨ ਵਿੱਚ ਆਪ ਨਿਰੰਕਾਰ ਮੌਜੂਦ ਹੁੰਦਾ। ਜਿੱਥੇ ਸਿਮਰਨ ਹੁੰਦਾ ਹੈ ਉੱਥੇ ਵਾਹਿਗੁਰੂ ਆਪ ਹੁੰਦੇ ਨੇ। ਹਾਜ਼ਰ ਨਾਜ਼ਰ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤਾਈਓ ਮਹਾਰਾਜ ਨੇ ਬਚਨ ਕੀਤਾ, ਕਰ ਕਿਰਪਾ ਜਿਸ ਆਪ ਬੁਝਾਇਆ।
ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਕਿਰਪਾ ਕਰਕੇ ਜਿਹਨੂੰ ਆਪ ਕਹਿੰਦੇ ਸਮਝਾ ਦਿੱਤਾ, ਬੁਝਾ ਦਿੱਤਾ, ਸੋਝੀ ਪਾ ਦਿੱਤੀ ਹੈ, ਜਿਹਨੂੰ ਇੰਨੀ ਸੋਝੀ ਪਾਤੀ ਕਿ ਸਵਾਸ ਖਾਲੀ ਨਹੀਂ ਜਾਣ ਦੇਣਾ, ਸਵਾਸ ਸਵਾਸ ਸਿਮਰਨ ਕਰਨਾ ਹੈ। ਮਹਾਰਾਜ ਕਹਿੰਦੇ ਨੇ, ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ, ਉਹਨਾਂ ਨੇ ਮੁਖੀ ਗੁਰਾਂ ਤੋਂ ਸਿਮਰਨ ਦੀ ਦਾਤ ਪ੍ਰਾਪਤ ਕਰ ਲਈ। ਉਹਨਾਂ ਗੁਰਮੁਖਾਂ ਨੇ ਹਰੀ ਦੇ ਸਿਮਰਨ ਨੂੰ ਸਤਿਗੁਰੂ ਜੀ ਤੋਂ ਪ੍ਰਾਪਤ ਕਰ ਲਿਆ, ਜਿਨ੍ਹਾਂ ਨੂੰ ਸੋਝੀ ਦੇ ਦਿੱਤੀ ਹਿਰਦੇ 'ਚ ਕਿ ਸਿਮਰਨ ਹੀ ਵੱਡਾ ਹੈ, ਹੋਰ ਕੁਝ ਵੱਡਾ ਹੀ ਨਹੀਂ। ਇਹ ਸ਼ੁਰੂ ਤੋਂ ਹੀ ਲੈ ਕੇ ਰਿਹਾ ਗੁਰੂ ਨਾਨਕ ਦੇਵ ਜੀ ਬਾਹਰ ਜੰਗਲ ਵਿੱਚ ਬੈਠੇ ਸੰਤਾਂ ਮਹਾਤਮਾ ਨਾਲ ਗੱਲਾਂ ਬਾਤਾਂ ਕਰਦੇ, ਹੱਸ ਹੱਸ ਕੇ ਗੱਲਾਂ ਕਰਦੇ, ਕਦੇ ਇੱਧਰ ਹੱਥ ਕਰਦੇ, ਕਦੇ ਉੱਧਰ ਕਰਦੇ ਨੇ, ਬਹੁਤ ਖੁਸ਼ ਨੇ। ਮਾਤਾ ਚੋਰੀ ਛੁਪੇ ਦੇਖਦੀ, ਮਾਤਾ ਤ੍ਰਿਪਤਾ ਜੀ, ਪਰ ਜਦੋਂ ਘਰੇ ਆਉਂਦੇ ਨੇ ਮੰਜੇ ਲੰਮਾ ਪੈ ਜਾਂਦੇ ਨੇ, ਫੇਰ ਨਹੀਂ ਕੋਈ ਗੱਲ ਕਰਦੇ, ਨਾ ਰੋਟੀ ਖਾਣੀ ਨਾ ਪਾਣੀ ਪੀਣਾ, ਬਾਜੇ ਮੂਧੇ ਪਏ ਮੂਧੇ ਪਏ ਰਹਿਣਾ, ਸਿੱਧੇ ਪਏ ਸਿੱਧੇ ਪਏ ਰਹਿਣਾ। ਮਾਤਾ ਜੀ ਨੇ ਆਖਣਾ, ਬਾਹਰ ਤੁਸੀਂ ਬੜੀਆਂ ਹੱਸ ਹੱਸ ਗੱਲਾਂ ਕਰਦੇ ਹੋ ਸੰਤਾਂ ਮਹਾਤਮਾ ਨਾਲ, ਘਰ ਆਉਂਦੇ ਹੋ ਤਾਂ ਲੰਮੇ ਪੈ ਜਾਂਦੇ ਹੋ। ਸੋ ਉਸ ਵਕਤ ਮਹਾਰਾਜ ਕਹਿਣ ਲੱਗੇ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੂਖ, ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਮੈਨੂੰ ਤਾਂ ਮਾਤਾ ਜੀ ਨਾਮ ਦੀ ਭੁੱਖ ਲੱਗੀ ਰਹਿੰਦੀ ਹਰ ਵਕਤ, ਜੇ ਨਾਮ ਮਿਲਦਾ ਤਾਂ ਮੈਂ ਜਿਉਂਦਾ ਹਾਂ, ਨਹੀਂ ਮਿਲਦਾ ਤਾਂ ਮੇਰਾ ਮਰਨਾ ਹੋ ਜਾਂਦਾ। ਤਾਂ ਹੀ ਮਹਾਰਾਜ ਕਹਿੰਦੇ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਵਾਹਿਗੁਰੂ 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 ਵਾਹਿਗੁਰੂ। ਲੋਕ ਦੀਨ ਦਰਦ ਦੁਖ ਭੰਜਨਾ। ਸ਼ਲੋਕ ਉਚਾਰਨ ਕਰਦੇ ਨੇ ਕਿ ਦੀਨ ਜੋ ਗਰੀਬ ਤੇ ਕੰਗਾਲ ਹਨ, ਦੀਨ ਜੋ ਨਿਮਰਤਾ ਵਾਲੇ ਹਨ, ਜਿਹੜੇ ਦੀਨਤਾ ਦੇ ਨਾਲ ਆਉਂਦੇ ਨੇ, ਦੀਨਤਾ ਨਾਲ ਤੈਨੂੰ ਬੇਨਤੀਆਂ ਕਰਦੇ ਨੇ, ਉਹਨਾਂ ਦੇ ਜਿਹੜੇ ਦਰਦ ਨੇ ਅਤੇ ਦੁੱਖ ਨੇ ਉਹਨਾਂ ਨੂੰ ਭੰਜਣਾ, ਭੰਨਣ ਵਾਲਾ, ਕੱਟਣ ਵਾਲਾ ਵਾਹਿਗੁਰੂ ਆਪ ਹੈ। ਹੇ ਗਰੀਬਾਂ ਦੇ ਦਰਦ ਅਤੇ ਦੁੱਖ ਨੂੰ ਭੰਨਣ ਵਾਲੇ ਵਾਹਿਗੁਰੂ, ਦਰਦ ਸਰੀਰ ਵਿੱਚ ਹੁੰਦਾ, ਲੱਤਾਂ ਬਾਹਾਂ ਵਿੱਚ, ਸਰੀਰ ਸਿਰ ਵਿੱਚ ਦੁੱਖ ਹੁੰਦਾ ਮਨ ਨੂੰ, ਮੇਰਾ ਮਨ ਬਹੁਤ ਦੁਖੀ ਹੋ ਗਿਆ ਹੈ, ਇਸ ਤਰ੍ਹਾਂ ਕਹਿੰਦਾ ਇਨਸਾਨ। ਇਹ ਬੋਲੀ ਵਿੱਚ ਚੀਜ਼ ਆਉਂਦੀ ਹੈ, ਮੇਰੇ ਸਿਰ ਵਿੱਚ ਦਰਦ ਹੋ ਰਿਹਾ ਹੈ, ਲੱਤ 'ਚ ਦਰਦ ਹੈ ਅਤੇ ਮੇਰਾ ਮਨ ਬਹੁਤ ਦੁਖੀ ਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਜਿਹੜਾ ਦਰਦ ਹੈ, ਦੁੱਖ ਹੈ, ਇਹਨੂੰ ਭੰਨਣ ਵਾਲਾ, ਗਰੀਬਾਂ ਦੇ ਦੁੱਖ ਦਰਦ ਭੰਨਣ ਵਾਲਾ ਜੋ ਵਾਹਿਗੁਰੂ ਹੈ, ਕਿੱਥੇ ਰਹਿੰਦਾ ਹੈ ਉਹ? ਘਟ ਘਟ ਦਿਲਾਂ ਦਿਲਾਂ ਦੇ ਵਿੱਚ ਬੈਠਾ ਹੈ, ਹਰੇਕ ਹਿਰਦੇ 'ਚ ਵਾਹਿਗੁਰੂ ਬੈਠਾ ਹੈ। ਨਾਥ ਅਨਾਥ, ਜਿਹੜੇ ਬਿਲਕੁਲ ਅਨਾਥ ਨੇ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹਨਾਂ ਦਾ ਨਾਥ ਹੈ ਉਹ ਮਾਲਕ ਹੈ ਵਾਹਿਗੁਰੂ। ਸਰਣ ਤੁਮਾਰੀ ਆਇਓ, ਮੰਮੇ ਦੇ ਥੱਲੇ ਹਲੰਤ ਹੈ, ਇਸ ਕਰਕੇ ਤੁਮਾਰੀ ਪਾਠ ਹੈ। ਜੇ ਹਲੰਤ ਨਾ ਹੋਵੇ ਤਾਂ ਤੁਮਾਰੀ, ਫਿਰ ਤੁਮਾਰੀ ਬਣਦਾ। ਸਰਣ ਤੁਮਾਰੀ ਆਇਓ, ਮੈਂ ਤੁਮਾਰੀ ਭਾਵ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ ਵਾਹਿਗੁਰੂ ਜੀ। ਮੇਰੀ ਇੱਕ ਬੇਨਤੀ ਹੈ, ਨਾਨਕ ਕੇ ਪ੍ਰਭ ਸਾਥ, ਹੇ ਮੇਰੇ ਵਾਹਿਗੁਰੂ ਕਿਰਪਾ ਕਰਕੇ ਹਮੇਸ਼ਾ ਮੇਰੇ ਸਾਥ ਰਹੋ, ਅੰਗ ਸੰਗ ਸਹਾਈ ਹੋਵੋ। ਵਾਹਿਗੁਰੂ ਸਦਾ ਨਾਲ ਹੀ ਹਨ ਆਪਣੇ, ਪਰ ਆਪਣੇ ਵੱਲੋਂ ਬੇਨਤੀ ਹੈ ਕਿ ਹਮੇਸ਼ਾ ਮੇਰੇ ਨਾਲ ਰਹੋ, ਅੰਗ ਸੰਗ ਹੋ ਕੇ ਮੇਰੀ ਸਹਾਇਤਾ ਕਰੋ। ਦੁੱਖਾਂ ਦਰਦਾਂ ਨੂੰ ਭੰਨਣ ਵਾਲੇ ਹੇ ਸੱਚੇ ਪਾਤਸ਼ਾਹ, ਸਾਡੇ ਉੱਤੇ ਆਪ ਮਿਹਰ ਕਰੋ। ਅਸ਼ਟਪਦੀ 8 ਪੌੜੀਆਂ ਅੱਗੇ ਉਚਾਰਨ ਕਰਦੇ ਹਨ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਊਹਾ ਉੱਥੇ ਪਰਲੋਕ ਦੇ ਵਿੱਚ, ਜਿੱਥੇ ਨਾ ਮਾਤਾ ਨਾ ਪਿਤਾ ਨਾ ਪੁੱਤਰ ਨਾ ਮਿੱਤਰ ਨਾ ਭਰਾ ਸਾਡੀ ਕੋਈ ਸਹਾਇਤਾ ਨਾ ਕਰੇਗਾ। ਜੇ ਨਾਮ ਜਪਿਆ ਹੋਵੇਗਾ ਤੇਰਾ, ਹੁਣ ਤਾਂ ਜੀ ਨਹੀਂ ਕਰਦਾ ਨਾਮ ਜਪਣ ਨੂੰ, ਕੀ ਕਰਨੇ ਨਾਮ ਜਪ ਕੇ, ਕੀ ਕਰਨੀ ਬਾਣੀ ਪੜ੍ਹ ਕੇ। ਪਰ ਜਦੋਂ ਫਿਰ ਲੋੜ ਪੈਂਦੀ ਹੈ ਇਸ ਚੀਜ਼ ਦੀ, ਉਦੋਂ ਨੂੰ ਜਾ ਕੇ ਇਨਸਾਨ ਕਹਿੰਦਾ ਮੈਂ ਇਹਦੀ ਕਮਾਈ ਨਹੀਂ ਕੀਤੀ ਹੈ। ਮਹਾਰਾਜ ਕਹਿੰਦੇ ਜਪ ਨਾਮ ਤੇਰੇ ਕੰਮ ਆਵੇਗਾ। ਅੱਜ ਦਾ ਜਪਿਆ ਹੋਇਆ ਨਾਮ ਜਿਹੜਾ ਹੈ, ਇਹ ਆਉਣ ਵਾਲੇ ਸਮੇਂ ਵਿੱਚ ਮਿਟਣਾ ਨਹੀਂ, ਖਤਮ ਨਹੀਂ ਹੋਣਾ। ਤੇਰਾ ਜਾਪ ਕੀਤਾ ਹੋਇਆ ਕੰਮ ਆਵੇਗਾ ਤੇਰੇ, ਇਸ ਕਰਕੇ ਤੈਨੂੰ ਜਾਪ ਕਰਨਾ ਚਾਹੀਦਾ ਹੈ।
ਮਨ ਊਹਾ ਨਾਮ ਤੇਰਾ ਸੰਗ ਸਹਾਈ। ਇਹ ਮੇਰਿਆ ਮਨਾ, ਉੱਥੇ ਨਾਮ ਨੇ ਤੇਰੀ ਬਹੁਤ ਮਦਦ ਕਰਨੀ ਹੈ, ਬਹੁਤ ਮਦਦ ਕਰਨੀ ਨਾਮ ਨੇ। ਇਹ ਨਾਮ ਕਿਤੇ ਆਪਾਂ ਐਵੇਂ ਕਹੀ ਨਹੀਂ ਜਾਂਦੇ, ਇਹ ਤਾਂ ਅੱਗੇ ਜਾ ਕੇ ਤੈਨੂੰ ਪਤਾ ਲੱਗੇਗਾ ਕਿੰਨੀ ਮਦਦ ਕਰਦਾ ਹੈ ਨਾਮ। ਜਹ ਮਹਾ ਭਿਆਨ ਦੂਤ ਜਮ ਦਲੈ, ਜਿੱਥੇ ਮਹਾ ਭਿਆਨਕ ਜਮਦੂਤਾਂ ਦੇ ਦਲ ਹਨ, ਦਲਾਂ ਦੇ ਦਲ, ਝੁੰਡਾਂ ਦੇ ਝੁੰਡ ਫਿਰਦੇ ਨੇ, ਜਮਦੂਤ ਹੀ ਜਮਦੂਤ ਫਿਰਦੇ ਨੇ। ਉਹ ਦਲ ਦਲ ਕੇ ਸਿੱਟਦੇ ਬੰਦੇ ਦਾਲ ਵਾਂਗੂ, ਇੰਨਾ ਪਰੇਸ਼ਾਨ ਕਰਦੇ ਨੇ। ਤਹ ਕੇਵਲ ਨਾਮ ਸੰਗ ਤੇਰੇ ਚੱਲੈ, ਉੱਥੇ ਨਾਮ ਜਪੇ ਹੋਏ ਨੇ ਤੇਰੇ ਨਾਲ ਜਾਣਾ, ਫੇਰ ਤੇਰੇ ਨੇੜੇ ਵੀ ਨਹੀਂ ਲੱਗੇਗਾ ਕੋਈ। ਨਾਮ ਨੇ ਤੇਰੀ ਮਦਦ ਕਰਨੀ ਹੈ। ਜਿੰਨਾ ਵੀ ਨਾਮ ਜਪਿਆ ਜਾਵੇਗਾ ਉਹ ਤੇਰੇ ਕੋਲ ਹੀ ਜਮ੍ਹਾਂ ਹੋ ਜਾਣਾ, ਤੇਰੇ ਹਿਰਦੇ ਵਿੱਚ, ਤੇਰੇ ਖਜ਼ਾਨੇ ਦੇ ਵਿੱਚ, ਤੇਰਾ ਕੋਈ ਖੋਹ ਨਹੀਂ ਸਕਦਾ, ਤੇਰਾ ਹੀ ਆ ਉਹ। ਜਿੰਨਾ ਵੀ ਜਮ੍ਹਾਂ ਕਰ ਲੇਗਾ, ਤੇਰੇ ਪਰਿਵਾਰ ਦਾ ਭਲਾ, ਤੇਰਾ ਭਲਾ, ਕੁਲਾਂ ਦਾ ਭਲਾ ਹੋ ਜਾਏਗਾ। ਜੈ ਮੁਸ਼ਕਲ ਹੋਵੈ ਅਤ ਭਾਰੀ, ਜਿੱਥੇ ਪਰਲੋਕ ਦੇ ਵਿੱਚ ਅਤੀ ਭਾਰੀ ਮੁਸ਼ਕਲਾਂ ਖੜੀਆਂ ਹੋਣਗੀਆਂ, ਬੈਤਰਨੀ ਨਦੀ ਆਵੇਗੀ, ਅਸਪੱਤਰ ਬਾਣ ਆਵੇਗਾ, ਤੱਤੇ ਰੇਤੇ ਤੋਂ ਖਿੱਚ ਕੇ ਲਿਜਾਂਦੇ ਨੇ। ਅਸਪੱਤਰ ਬਣ ਕੇਲੇ ਦੇ ਪੱਤਿਆਂ ਵਾਂਗੂ ਵੱਡੇ ਵੱਡੇ ਪੱਤੇ ਅਤੇ ਤਲਵਾਰ ਵਾਂਗੂ ਤਿੱਖੇ ਹੁੰਦੇ ਨੇ, ਉਹਦੇ ਉੱਤੋਂ ਦੀ ਖਿੱਚ ਕੇ ਲਿਜਾਂਦੇ ਜਮਦੂਤ ਸਜ਼ਾ ਦੇਣ ਦੇ ਮਾਰੇ। ਬੈਤਰਨੀ ਨਦੀ ਮਿੱਝ ਤੇ ਪਾਕ ਦੀ ਭਰੀ ਵਗਦੀ ਦੱਸਦੇ ਨੇ, ਉਹਦੇ ਉੱਤੋਂ ਦੀ ਵਿੱਚ ਦੀ ਧੂਹ ਕੇ ਲਿਜਾਂਦੇ ਨੇ। ਇਸ ਕਰਕੇ ਬੜੀਆਂ ਕਠਿਨਾ ਚੀਜ਼ਾਂ ਜਿਹੜੀਆਂ ਇੰਨੀਆਂ ਕਠਿਨ ਨੇ, ਇੱਥੇ ਬੈਠਿਆਂ ਨੂੰ ਲੱਗਦਾ ਕਿ ਨਹੀਂ ਹੋ ਸਕਦਾ, ਪਰ ਇਹ ਹੈ ਕਿ ਜਿਹੜੀ ਗੱਲ ਅੱਜ ਦੇ ਯੁੱਗ ਵਿੱਚ ਹੈ, ਭਰੋਸਾ ਕਰੋ ਮਹਾਰਾਜ ਜੀ ਤੇ, ਭਰੋਸਾ ਕਰੋ। ਕਿਉਂਕਿ ਪਹਿਲਾਂ ਜਿਉਂਦੇ ਜੀ ਆਪਾਂ ਇਹ ਕਹਿ ਲੈਂਦੇ ਹਾਂ ਕਿ ਇਹ ਕੁਛ ਨਹੀਂ ਹੈ, ਇਹ ਸਾਰਾ ਕੁਛ ਇਸੇ ਤਰ੍ਹਾਂ ਹੀ ਹੈ ਜਿਵੇਂ ਮਹਾਰਾਜ ਨੇ ਦੱਸਿਆ ਹੈ। ਪੁਰਸਲਾਤ ਕਾ ਪੰਥ ਦੁਹੇਲਾ, ਬਹੁਤ ਔਖਾ ਹੈ ਜਾਣਾ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਹਰੀ ਦਾ ਨਾਮ ਜੇ ਜਪਿਆ ਹੋਵੇਗਾ, ਤੇਰੇ ਖਜ਼ਾਨੇ ਵਿੱਚ ਜਮ੍ਹਾਂ ਹੋਵੇਗਾ, ਤਾਂ ਤੈਨੂੰ ਇੱਕ ਛਿੰਨ ਦੇ ਵਿੱਚ ਹੀ ਉੱਥੇ ਤੇਰਾ ਕਲਿਆਣ ਕਰ ਦੇਵੇਗਾ, ਤੈਨੂੰ ਨਾਮ ਮੁਸ਼ਕਲ ਵਿੱਚੋਂ ਕੱਢ ਲਵੇਗਾ। ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਖ ਪੇ ਭੱਜ ਖਲੇ ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗਾ ਨਾ ਤੱਤੀ ਵਾਓ। ਮਹਾਰਾਜ ਕਹਿੰਦੇ ਫਿਰ ਨਾਮ ਨੇ ਹੀ ਤੇਰੀ ਰੱਖਿਆ ਕਰਨੀ ਹੈ। ਅਨਕ ਪੁਨਹ ਚਰਨ ਕਰਤ ਨਹੀਂ ਤਰੈ। ਪੁਨਹ ਚਰਨ ਹੁੰਦੇ ਨੇ ਪਸ਼ਚਾਤਾਪ ਕਰਨੇ, ਪ੍ਰਾਸ਼ਚਿਤ ਕਰਮ ਕਰਨਾ, ਨਿਤ ਕਰਮ, ਨਿਮਿਤ ਕਰਮ, ਪ੍ਰਾਸ਼ਚਿਤ ਕਰਮ, ਨਖਿੱਧ ਕਰਮ, ਪੰਜ ਪ੍ਰਕਾਰ ਦੇ ਕਰਮ ਜਿਹੜੇ ਨੇ, ਇਹਨਾਂ ਵਿੱਚ ਇੱਕ ਪੁਨਹ ਚਰਨ ਕਰਮ ਹੈ। ਪਹਿਲਾਂ ਲੋਕਾਂ ਤੋਂ ਗਲਤੀ ਹੋ ਜਾਂਦੀ ਸੀ, ਕਿਸੇ ਰਾਜੇ ਮਹਾਰਾਜੇ ਤੋਂ ਵੀ ਹੋ ਜਾਣੀ। ਉਹਨੇ ਕਹਿਣਾ ਹੁਣ ਮੈਂ ਇਹ ਗਲਤੀ ਦੀ ਸਜ਼ਾ ਆਪ ਭੁਗਤਾਂਗਾ, ਬਈ ਹੁਣ ਮੈਂ ਇੱਕ ਸਾਲ ਬਨਵਾਸ 'ਚ ਰਹਾਂਗਾ, ਜੰਗਲ 'ਚ ਰਹਾਂਗਾ, ਪਸ਼ਚਾਤਾਪ ਕਰਾਂਗਾ, ਮੈਂ ਇੱਕ ਟਾਈਮ ਰੋਟੀ ਖਾਵਾਂਗਾ, ਪਸ਼ਚਾਤਾਪ ਕਰਾਂਗਾ ਇਸ ਗਲਤੀ ਦਾ। ਪਰ ਮਹਾਰਾਜ ਕਹਿੰਦੇ ਨੇ ਕਲਯੁਗ ਦੇ ਵਿੱਚ ਇਹ ਚੀਜ਼ ਨਹੀਂ ਚੱਲਣੀ ਤੇ ਮੈਂ ਇੱਕ ਸਾਲ ਐਂ ਕਰਾਂਗਾ, ਉਹ ਕਰਾਂਗਾ। ਕਲਯੁਗ ਦੇ ਵਿੱਚ ਤਾਂ ਨਾਮ ਹੀ ਪੁਨਹ ਚਰਨ ਹੈ। ਕਲਯੁਗ ਦੇ ਵਿੱਚ ਤਾਂ ਨਿਤ ਕਰਮ ਵੀ ਨਾਮ ਹੈ, ਨਿਮਿਤ ਕਰਮ ਵੀ ਨਾਮ ਹੈ, ਤੇ ਪ੍ਰਾਸ਼ਚਿਤ ਕਰਮ ਵੀ ਨਾਮ ਹੀ ਹੈ। ਨਾਮ ਹੀ ਪ੍ਰਾਸ਼ਚਿਤ ਕਰਮ ਹੈ ਆਪਣਾ। ਹਰ ਕੋ ਨਾਮ ਕੋਟ ਪਾਪ ਪਰ ਹਰੈ। ਜਿਹੜਾ ਹਰੀ ਦਾ ਪਰਮੇਸ਼ਰ ਦਾ ਨਾਮ ਹੈ, ਇਹ ਕਰੋੜਾਂ ਹੀ ਪਾਪਾਂ ਨੂੰ ਪਰ ਹਰੈ। ਹਰੈ ਦਾ ਅਰਥ ਹੁੰਦਾ ਨਾਸ ਕਰਨਾ, ਪਰ ਵਿਸ਼ੇਸ਼ ਕਰਕੇ। ਇਹ ਪਰ ਹਰੈ ਅੱਖਰ ਤਾਂ ਬਹੁਤ ਵਾਰੀ ਆਉਣਾ, ਇਸ ਕਰਕੇ ਇਹਨੂੰ ਤਾਂ ਯਾਦ ਹੀ ਰੱਖੋ। ਪਰ ਹਰ ਦਾ ਸਿੱਧਾ ਹੀ ਅਰਥ ਰੱਖੋ ਵੀ ਨਾਸ ਕਰਦਾ। ਦੁੱਖ ਪਰ ਹਰ ਸੁਖ ਘਰ ਲੈ ਜਾਏ। ਇਹ ਆਪਾਂ ਪੜ੍ਹਨਾ ਹੀ ਪੜ੍ਹਨਾ ਜਪਜੀ ਸਾਹਿਬ ਦੇ ਵਿੱਚ। ਦੁੱਖਾਂ ਨੂੰ ਨਾਸ ਕਰਕੇ ਸੁੱਖਾਂ ਨੂੰ ਹਿਰਦੇ ਰੂਪੀ ਘਰ 'ਚ ਵਸਾਉਂਦਾ ਹੈ। ਹਰ ਕੋ ਨਾਮ ਕੋਟ ਪਾਪ ਪਰ ਹਰੈ। ਪਰਮੇਸ਼ਰ ਦਾ ਜਿਹੜਾ ਨਾਮ ਹੈ ਕਰੋੜਾਂ ਹੀ ਪਾਪ ਨਾਸ ਕਰਦਾ ਹੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਇਹ ਕਰੋੜਾਂ ਹੀ ਪਾਪਾਂ ਨੂੰ ਨਾਸ ਕਰ ਦਿੰਦਾ। ਮਹਾਰਾਜ ਕਹਿੰਦੇ ਯਕੀਨ ਤਾਂ ਕਰੋ, ਭਰੋਸਾ ਵੀ ਕਰਿਆ ਕਰੋ ਨਾ, ਮੰਨਿਆ ਵੀ ਕਰੋ। ਜੋ ਧੁਰ ਕੀ ਬਾਣੀ ਵਿੱਚ ਲਿਖਿਆ ਹੋਇਆ ਹੈ ਇਹਨੂੰ ਉਸੇ ਤਰ੍ਹਾਂ ਹੀ ਮੰਨੋ। ਸਤ ਬਚਨ ਜੀ ਮਹਾਰਾਜ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਕਨੇਰੇ। ਹੇ ਮੇਰੇ ਮਨਾ, ਮੁਖੀ ਗੁਰਾਂ ਦੇ ਰਾਹੀਂ ਗੁਰਮੁਖ ਬਣ ਕੇ ਨਾਮ ਨੂੰ ਮੇਰੇ ਮਨਾ ਜਪਿਆ ਕਰ, ਬਹੁਤ ਸੁੱਖ ਪਾਏਗਾ, ਬਹੁਤ ਸੁੱਖ ਪਾਏਗਾ ਜੇ ਨਾਮ ਨੂੰ ਜਪੇਗਾ ਤਾਂ। ਕਿਉਂਕਿ ਨਾਮ ਤੋਂ ਬਿਨਾਂ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸਾਰੀ ਸ੍ਰਿਸ਼ਟੀ ਦਾ ਇਨਸਾਨ ਰਾਜਾ ਬਣ ਜਾਂਦਾ। ਕਈ ਰਾਜੇ ਬਣੇ ਸ੍ਰਿਸ਼ਟੀ ਦੇ, ਪਰ ਦੁਖੀ ਰਹੇ। ਸਿਕੰਦਰ ਨੇ ਭਾਵੇਂ ਦੁਨੀਆ ਸਾਰੀ ਜਿੱਤ ਲਈ, ਪਰ ਬਿਮਾਰ ਹੋ ਗਿਆ। ਛੋਟੀ ਜਿਹੀ ਉਮਰ 'ਚ ਫਿਰ ਦੁਨੀਆ ਜਿੱਤੀ, ਬਿਮਾਰ ਹੋ ਕੇ ਚੜ੍ਹਾਈ ਕਰ ਗਿਆ। ਉਹ ਜਿੱਤਿਆ ਜਿਤਾਇਆ ਸਭ ਕੁਛ ਉੱਥੇ ਹੀ ਰਹਿ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਜਿੰਨਾ ਮਰਜ਼ੀ ਰਾਜਾ ਕੋਈ ਬਣ ਜਾਵੇ, ਪਰ ਉਹ ਦੁਖੀ ਰਹਿੰਦਾ ਨਾਮ ਤੋਂ ਬਿਨਾਂ। ਹਰ ਕਾ ਨਾਮ ਜਪਤ ਹੋਏ ਸੁਖੀਆ। ਹਰੀ ਦਾ ਨਾਮ ਜਪਣ ਕਰਕੇ ਬੜੇ ਬੜੇ ਰਾਜਾ ਮਹਾਰਾਜਾ ਜੇ ਨਹੀਂ ਨਾਮ ਜਪਿਆ ਦੁਖੀ ਰਹੇ, ਜੇ ਨਾਮ ਜਪਿਆ ਤਾਂ ਸੁਖੀ ਰਹੇ। ਇਸ ਕਰਕੇ ਜਦੋਂ ਰਾਜੇ ਮਹਾਰਾਜੇ ਦੁਖੀ ਰਹਿੰਦੇ ਨੇ, ਜਿਨ੍ਹਾਂ ਦੇ ਕੋਲ ਕੋਈ ਪਦਾਰਥਾਂ ਦੀ ਕਮੀ ਨਹੀਂ ਹੈ, ਨਾਮ ਨਾਲ ਸੁਖੀ ਹੁੰਦੇ ਨੇ, ਫਿਰ ਤੂੰ ਤਾਂ ਉਹਨਾਂ ਦੇ ਸਾਹਮਣੇ ਹੈ ਹੀ ਕੁਛ ਨਹੀਂ। ਮਾਇਆ ਕਰਕੇ ਬੜੇ ਬੜੇ ਪਦਾਰਥਾਂ ਵਾਲੇ, ਪੈਸੇ ਵਾਲੇ ਦੁਖੀ ਰਹਿੰਦੇ ਨੇ। ਤੋ ਸਤਿਗੁਰੂ ਮਹਾਰਾਜ ਕਹਿੰਦੇ ਨੇ ਜਿਤਨਾ ਵੀ ਇਨਸਾਨ ਹੈ ਸੰਸਾਰ ਦੇ ਅੰਦਰ, ਜਿੰਨੇ ਮਰਜ਼ੀ ਇਹਨੂੰ ਬੰਧਨ ਪੈ ਜਾਣ, ਸੋ ਜਿਵੇਂ ਕਹਿੰਦੇ ਲੱਖ ਕਰੋੜੀ ਬੰਧਨ ਪਰੈ, ਲੱਖਾਂ ਕਰੋੜਾਂ ਹੀ ਬੰਧਨ ਇਨਸਾਨ ਨੂੰ ਜੇ ਪੈ ਜਾਣ, ਹਰ ਕਾ ਨਾਮ ਜਪਤ ਨਿਸਤਰੈ। ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਸੰਸਾਰ ਸਾਗਰ ਚੋਂ ਇਨਸਾਨ ਤਰਦਾ। ਲੱਖਾਂ ਕਰੋੜਾਂ ਬੰਧਨਾਂ ਤੋਂ ਇੱਕ ਨਾਮ ਨਹੀਂ ਇਨਸਾਨ ਨੂੰ ਛਡਾਉਣਾ। ਲੱਖ ਕਰੋੜੀ ਬੰਧ ਨਾ ਪਰੈ, ਲੱਖਾਂ ਕਰੋੜਾਂ ਰੁਪਈਆਂ ਨਾਲ ਮਨ ਨੂੰ ਬੰਨ ਨਹੀਂ ਪੈਂਦਾ। ਇਹ ਪਾਠ ਦੂਸਰਾ ਹੈ। ਮੁੱਖ ਪਾਠ ਜਿਹੜਾ ਪਿੱਛੋਂ ਚੱਲਿਆ ਆਉਂਦਾ ਉਹ ਲੱਖ ਕਰੋੜੀ ਬੰਧਨ ਪਰੈ, ਪਰ ਵਿਆਕਰਣ ਵਾਲੇ ਕਹਿੰਦੇ ਨੇ ਲੱਖ ਕਰੋੜੀ ਬੰਧ ਨਾ ਪਰੈ। ਉਹ ਕਹਿੰਦੇ ਵਿਆਕਰਣ ਅਨੁਸਾਰ ਇਹ ਇਸ ਤਰ੍ਹਾਂ ਬਣਦਾ। ਸੋ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਜਿਨ੍ਹਾਂ ਦਾ ਜ਼ਿਕਰ ਅਕਸਰ ਆਪਾਂ ਕਰਦੇ ਹਾਂ, ਉੱਚ ਕੋਟੀ ਦੇ ਮਹਾਂਪੁਰਸ਼, ਬ੍ਰਹਮ ਗਿਆਨੀ, ਅੰਮ੍ਰਿਤਧਾਰੀ ਗੁਰਸਿੱਖ, ਚੜ੍ਹਦੀ ਕਲਾ ਵਾਲੇ ਹੋਏ ਨੇ।
ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿ ਇਸ ਪਾਠ ਦਾ ਥੋੜ੍ਹਾ ਜਿਹਾ ਚੱਲਦਾ ਆਪਸ ਵਿੱਚ। ਕਹਿੰਦੇ ਮੈਂ ਵੀ ਮਹਾਰਾਜ ਨੂੰ ਪੁੱਛਿਆ, ਉਹ ਸਿੱਧੀ ਗੱਲ ਹੀ ਐਂ ਕਰ ਦਿੰਦੇ। ਮੈਂ ਵੀ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਦੋ ਪ੍ਰਸ਼ਨ ਪੁੱਛੇ ਸੀ ਉਹਨਾਂ ਨੇ ਪੰਜਵੇਂ ਪਾਤਸ਼ਾਹ ਨੂੰ, ਉਹਦੇ ਵਿੱਚੋਂ ਇੱਕ ਮੈਂ ਦੱਸ ਦਿੰਦਾ ਇਸ ਪਾਠ ਬਾਰੇ ਮਹਾਰਾਜ ਨੂੰ, ਪੰਜਵੇਂ ਪਾਤਸ਼ਾਹ ਨੂੰ ਆਪ ਕਹਿੰਦੇ ਮੈਂ ਆਪ ਪੁੱਛਿਆ ਸੀ। ਮਹਾਰਾਜ ਕਹਿੰਦੇ ਅਸੀਂ ਆਪਣੇ ਵੱਲੋਂ ਤਾਂ ਇਹਨੂੰ ਬੰਧਨ ਹੀ ਲਿਖਿਆ, ਬਾਕੀ ਜਿਹੜੇ ਨੇ ਆਪਣੀ ਮਰਜ਼ੀ ਕਰਦੇ ਨੇ ਉਹ ਆਪਣੀ ਮਰਜ਼ੀ ਕਰਦੇ, ਫਿਰ ਮੈਂ ਤਾਂ ਕੁਝ ਨਹੀਂ ਕਹਿ ਸਕਦਾ ਕਿਸੇ ਨੂੰ। ਇਸ ਕਰਕੇ ਅਸੀਂ ਪਹਿਲ ਜਿਹੜੀ ਦਿੰਦੇ ਹਾਂ ਉਹ ਬ੍ਰਹਮ ਗਿਆਨ 'ਚ ਦਿੰਦੇ ਹਾਂ, ਬਾਕੀ ਆਪਾਂ ਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ, ਕੋਈ ਕਿਵੇਂ ਮਰਜ਼ੀ ਕਰੇ। ਪਰ ਇਹ ਹੈ ਕਿ ਕਿਉਂਕਿ ਜਿਹੜੀ ਮਾਇਆ ਦੀ ਗੱਲ ਹੈ ਉਹ ਤਾਂ ਅਗਲੀ ਪੰਕਤੀ 'ਚ ਫਿਰ ਮਹਾਰਾਜ ਨੇ ਲਿਖ ਦਿੱਤੀ, ਇਸ ਤਰ੍ਹਾਂ ਡਬਲ ਹੋ ਜਾਣਗੀਆਂ ਪੰਕਤੀਆਂ। ਇਹ ਆਪੋ ਆਪਣੇ ਵਿਦਵਾਨਾਂ ਦੇ ਵਿਚਾਰ ਹੁੰਦੇ ਨੇ, ਵਿਚਾਰ ਜਿਹੜੇ ਹੁੰਦੇ ਨੇ ਉਹ ਹਜ਼ਾਰਾਂ ਹੀ ਨੇ, ਆਪੋ ਆਪਣੇ ਵਿਚਾਰ ਨੇ। ਸੋ ਇਸ ਕਰਕੇ ਇਹਦੇ 'ਚ ਤਾਂ ਸਾਰਿਆਂ ਨੂੰ ਛੋਟ ਹੈ, ਜਿਹਦਾ ਜਿਵੇਂ ਮਨ ਮੰਨਦਾ ਉਵੇਂ ਕਰੇ, ਕਿਉਂਕਿ ਅਸੀਂ ਤਾਂ ਆਪਣੇ ਵੱਡਿਆਂ ਤੋਂ ਇਹੀ ਸਿੱਖਿਆ, ਜਿਹਨੇ ਜਿਵੇਂ ਸਿੱਖਿਆ ਉਸੇ ਪ੍ਰਕਾਰ ਹੀ ਕਰ ਲਵੇ, ਅਰਥ ਦੋਨਾਂ 'ਚ ਹੀ ਬਣ ਜਾਂਦਾ। ਮਹਾਰਾਜ ਕਹਿੰਦੇ ਗੱਲ ਤਾਂ ਮੁੱਕਦੀ ਹੈ ਕਿ ਹਰ ਕਾ ਨਾਮ ਜਪਤ ਨਿਸਤਰ ਹੈ। ਗੱਲ ਤਾਂ ਨਾਮ ਜਪਣ ਦੀ ਹੈ ਵੀ ਨਾਮ ਜਪਣ ਨਾਲ ਸੰਸਾਰ ਸਾਗਰ ਤੋਂ ਤਰ ਜਾਂਦਾ ਇਨਸਾਨ। ਅਨਕ ਮਾਇਆ ਰੰਗ ਤਿਖ ਨਾ ਬੁਝਾਵੈ। ਮਾਇਆ ਦੇ ਜਿਹੜੇ ਅਨੇਕ ਪ੍ਰਕਾਰ ਦੇ ਰੰਗ ਆਪਾਂ ਆਨੰਦ ਮਾਣਦੇ ਰੋਜ਼, ਇਹ ਆਪਣੀ ਪਿਆਸ ਨੂੰ ਬੁਝਾਉਂਦੇ ਨਹੀਂ ਹਨ। ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਨਾ ਤਾਂ ਅੱਖਾਂ ਰੱਜੀਆਂ ਕਦੇ ਆਪਣੀਆਂ, ਨਾ ਕਦੇ ਕੰਨ ਰੱਜੇ ਨੇ, ਨਾ ਜ਼ੁਬਾਨ, ਨਾ ਪੇਟ, ਨਾ ਨੱਕ। ਇਹ ਜਿਹੜੀਆਂ ਖੱਡਾਂ ਜੀਆਂ ਬਣਾਤੀਆਂ ਪ੍ਰਮਾਤਮਾ ਨੇ, ਇਹ ਕਦੇ ਭਰੀਆਂ ਹੀ ਨਹੀਂ ਹੈ, ਇਹ ਕਦੇ ਨਹੀਂ ਰੱਜਦੀਆਂ, ਕਿਉਂਕਿ ਵਾਹਿਗੁਰੂ ਨੇ ਬਣਾਈਆਂ ਤੇ ਵਾਹਿਗੁਰੂ ਇਹਨਾਂ ਨੂੰ ਭਰੇ, ਵਾਹਿਗੁਰੂ ਇਹਨਾਂ ਨੂੰ ਰੱਜ ਬਖਸ਼ੇ। ਹਰ ਕਾ ਨਾਮ ਜਪਤ ਆਘਾਵੈ, ਹਰੀ ਦਾ ਨਾਮ ਜਪਣ ਦੇ ਨਾਲ ਇਨਸਾਨ ਆਘਾਵੈ ਤੋਂ ਭਾਵ ਰੱਜ ਜਾਂਦਾ। ਇਹ ਬੜਾ ਵੱਡਾ ਮਸਲਾ ਹੈ, ਸੁਣਨ ਨੂੰ ਛੋਟਾ ਜਿਹਾ ਹੈ ਇਹ, ਪਰ ਮਸਲਾ ਇਹ ਹੈ ਕਿ ਆਪਣਾ ਕੁਛ ਰੱਜਦਾ ਵੀ ਹੈ ਸਾਰੀ ਜ਼ਿੰਦਗੀ 'ਚ। ਜਿੰਨਾ ਵੀ ਆਪਾਂ ਖਾਧਾ ਅੱਜ ਤੱਕ, ਕਦੇ ਰੱਜੇ ਵੀ ਹਾਂ? ਪਤਾ ਨਹੀਂ ਕਿੰਨੀਆਂ ਰੋਟੀਆਂ ਖਾ ਜਾਂਦਾ ਇਨਸਾਨ। ਭਗਤ ਪੂਰਨ ਸਿੰਘ ਜੀ ਨੇ ਜਿਵੇਂ ਲਿਖਿਆ ਸੀ, ਉਹਨਾਂ ਲਿਖਿਆ ਸੀ ਕਿ ਇੱਕ ਇਨਸਾਨ ਇੱਕ ਜ਼ਿੰਦਗੀ ਪੂਰੀ ਵਿੱਚ, ਕਹਿੰਦੇ ਕੈਲਕੂਲੇਸ਼ਨ ਕੀਤੀ ਉਹਨਾਂ ਨੇ, ਇੱਕ ਟਰੱਕ ਕਣਕ ਦਾ ਖਾਂਦਾ ਸਾਰੀ ਜ਼ਿੰਦਗੀ 'ਚ, ਇੱਕ ਟਰੱਕ ਦਾਲਾਂ ਦਾ, ਇੱਕ ਟਰੱਕ ਸਬਜ਼ੀਆਂ ਦਾ, ਤੇ ਇੱਕ ਜਿਹੜੀ ਆ 12,000 ਲੀਟਰ ਦੀ ਟੈਂਕੀ ਹੁੰਦੀ ਆ, ਇੱਕ ਟੈਂਕੀ ਪੂਰੀ ਪੀ ਜਾਂਦਾ ਹੈ ਸਾਰੀ ਜ਼ਿੰਦਗੀ 'ਚ। ਤੇ ਇੰਨਾ ਹੀ ਲਗਭਗ 6-7 ਹਜ਼ਾਰ ਲੀਟਰ ਦੁੱਧ ਪੀਂਦਾ ਸਾਰੀ ਜ਼ਿੰਦਗੀ 'ਚ। ਪਰ ਕਦੇ ਰੱਜਿਆ ਵੀ ਹੈ ਕੋਈ? ਕਿੰਨੇ ਹਜ਼ਾਰਾਂ ਮੀਟਰ ਕੱਪੜੇ ਪਾੜ ਪਾੜ ਕੇ ਪਾ ਲਏ, ਪਰ ਸਰੀਰ ਤਾਂ ਨਹੀਂ ਖੁਸ਼ ਹੋਇਆ।
ਜਿਹੜੀ ਗੱਲ ਰੱਜਣ ਦੀ, ਜੇ ਤਾਂ ਰੱਜਣਾ ਆਪਾਂ ਨੇ, ਫੇਰ ਤਾਂ ਰੱਜਣ ਵਾਲੀ ਚੀਜ਼ ਖਾਈਏ। ਜਿੰਨਾ ਮਰਜ਼ੀ ਹੁਣ ਭੁੱਖ ਲੱਗੀ ਤੋਂ ਜਿੰਨਾ ਕੁਛ ਮਰਜ਼ੀ ਖਾ ਲਓ, ਜਦੋਂ ਇਨਸਾਨ ਨੂੰ ਭੁੱਖ ਲੱਗਦੀ ਹੈ ਕੋਈ ਵੀ ਚੀਜ਼ ਖਾ ਲਓ, ਪਰ ਰੋਟੀ ਬਿਨਾਂ ਭੁੱਖ ਜਿਹੜੀ ਜਾਂਦੀ ਨਹੀਂ ਹੈ। ਮਹਾਰਾਜ ਕਹਿੰਦੇ ਦੁਨੀਆ ਦੇ ਅੰਦਰ ਜਿੰਨੇ ਵੀ ਰੰਗ ਆਨੰਦ ਨੇ ਮਾਣੋ, ਪਰ ਭੁੱਖ ਹੋਰ ਵਧੇਗੀ, ਭੁੱਖ ਹੋਰ ਵਧੇਗੀ। ਕਿਸੇ ਵੀ ਚੀਜ਼ ਨਾਲ ਮਨ ਦੀ ਭੁੱਖ ਨਹੀਂ ਉਤਰਦੀ। ਤਾਂਹੀਓ ਮਹਾਰਾਜ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇਸ ਕਰਕੇ ਨਾਮ ਜਪਣ ਦੇ ਨਾਲ ਇੰਦਰੀਆਂ ਨੂੰ ਵੀ ਰੱਜ ਆ ਜਾਂਦਾ। ਅਸਲ ਵਿੱਚ ਵਾਸਤਵ 'ਚ ਦੇਖਿਆ ਜਾਏ ਤਾਂ ਇੰਦਰੀਆਂ ਦੀ ਖੁਰਾਕ ਹੀ ਨਾਮ ਹੈ। ਨਾਮ ਦੇ ਨਾਲ ਬਿਲਕੁਲ ਮਨ ਰੱਜ ਗਿਆ ਤਾਂ ਅੱਖਾਂ ਵੀ ਰੱਜ ਗਈਆਂ, ਸਾਰੇ ਪਾਸੇ ਮਨ ਰੱਜ ਜਾਂਦਾ। ਜੇ ਮਾਰਗ ਇਹੋ ਜਾਤ ਅਕੇਲਾ, ਤੈ ਹਰ ਨਾਮ ਸੰਗ ਹੋਤ ਸੁਹੇਲਾ। ਜਿਸ ਰਸਤੇ ਦੇ ਉੱਤੇ ਇਕੱਲਾ ਜਾਂਦਾ ਇਨਸਾਨ, ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੈ ਰਾਜਾ ਰਾਣਾ। ਨੰਗਾ ਹੀ ਆਇਆ ਨੰਗਾ ਜਾਣਾ, ਜਾਣਾ ਵੀ ਇਕੱਲੇ ਨੇ। ਮਰਨ ਤੋਂ ਬਾਅਦ ਕਿੱਥੇ ਕੁ ਤੱਕ ਕੋਈ ਨਾਲ ਜਾਂਦਾ, ਫਿਰ ਇਕੱਲਾ ਹੀ ਜਾਣਾ। ਤਹ ਹਰ ਕਾ ਨਾਮ ਸੰਗ ਹੋਤ ਸੁਹੇਲਾ। ਹੁਣ ਉੱਥੇ ਸੁਹੇਲਾ ਤੋਂ ਭਾਵ ਸੁਖੀ ਜਿਹੜਾ ਕਰਨਾ ਹੈ, ਨਾਮ ਨਹੀਂ ਕਰਨਾ ਇਸ ਨੂੰ। ਪਹਿਲਾਂ ਨਾਮ ਜਪਿਆ ਹੋਇਆ ਇੰਨਾ ਮਹਿਸੂਸ ਨਹੀਂ ਹੁੰਦਾ। ਸੋ ਇਸ ਕਰਕੇ ਪਹਿਲਾਂ ਪਹਿਲਾਂ ਇਨਸਾਨ ਨੂੰ ਜਦੋਂ ਪੈਸੇ ਦੀ ਲੋੜ ਨਹੀਂ ਹੁੰਦੀ, ਮਾਂ-ਬਾਪ ਸਿਰ ਤੇ ਹੁੰਦੇ ਨੇ, ਵਿਆਹ ਸ਼ਾਦੀ ਨਹੀਂ ਹੋਈ ਹੁੰਦੀ ਕਿਸੇ ਦੀ, ਉਦੋਂ ਅਗਲੇ ਕਹਿੰਦੇ ਕੀ ਕਰਨੀ ਮਾਇਆ, ਮਾਇਆ ਦੀ ਤਾਂ ਗੱਲ ਹੀ ਨਾ ਕਰੋ ਜੀ, ਮਾਇਆ ਤਾਂ ਇੱਛਾ ਹੀ ਨਹੀਂ ਰੱਖਦੇ ਸੀ। ਪਰ ਉਹੀ ਇਨਸਾਨ ਜਦੋਂ ਮਾਂ-ਬਾਪ ਸਿਰ ਤੇ ਨਹੀਂ ਹੁੰਦੇ, ਵਿਆਹ ਸ਼ਾਦੀਆਂ ਹੋ ਜਾਂਦੀਆਂ ਨੇ, ਬਾਲ ਬੱਚੇ ਹੋ ਜਾਂਦੇ ਨੇ, ਉਹੀ ਇਨਸਾਨ ਫਿਰ ਮਾਇਆ ਲਈ ਭੱਜਿਆ ਫਿਰਦਾ। ਮਾਂ-ਬਾਪ ਪਹਿਲਾਂ ਕਹਿੰਦੇ ਰਹੇ ਪੜ੍ਹ ਲਓ, ਕੁਛ ਬਣ ਜਾਓ, ਕੁਛ ਕਮਾ ਲਓ, ਉਹਨਾਂ ਨੂੰ ਇਉਂ ਲੱਗਦਾ ਕਿ ਸਾਰੀ ਜ਼ਿੰਦਗੀ ਮਾਂ-ਬਾਪ ਨੇ ਪਤਾ ਨਹੀਂ ਸਾਨੂੰ ਖਵਾਈ ਜਾਣਾ।